ਨਜਾਇਜ਼ ਸੰਬੰਧਾਂ ਦੇ ਚਲਦਿਆਂ ਪਤਨੀ ਨੇ ਹੀ ਕਰਵਾਇਆ ਆਪਣੇ ਪਤੀ ਦਾ ਕਤਲ। ਦਰਅਸਲ ਤਰਨਤਾਰਨ ਦੇ ਵਿੱਚ ਥਾਣਾ ਸਦਰ ਪੱਟੀ ਅਧੀਨ ਪੈਂਦੇ ਪਿੰਡ ਘਰਿਆਲਾ ਵਿਖੇ ਅੱਜ ਸਵੇਰੇ ਤੜਕਸਾਰ ਰਣਜੀਤ ਸਿੰਘ ਨਾਮਕ ਵਿਅਕਤੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਅਤੇ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਗਈ ਸੀ ਅਤੇ ਇਸ ਦੌਰਾਨ ਸਬ ਡਿਵੀਜ਼ਨ ਪੱਟੀ ਦੇ ਡੀਐਸਪੀ ਜਸਪਾਲ ਸਿੰਘ ਢਿੱਲੋਂ ਨੇ ਪ੍ਰੈਸ ਵਾਰਤਾ ਦੇ ਦੌਰਾਨ ਦੱਸਿਆ ਕਿ ਰਣਜੀਤ ਸਿੰਘ ਦੀ ਵਾਈਫ ਬਲਜੀਤ ਕੌਰ ਦੇ ਪਿੰਡ ਲਾਖਣਾ ਦੇ ਮਹਾਂਵੀਰ ਸਿੰਘ ਦੇ ਨਾਲ ਨਜਾਇਜ਼ ਸਬੰਧ ਸਨ ਅਤੇ ਇਹਨਾਂ ਸਬੰਧਾਂ ਦੇ ਚਲਦਿਆਂ ਹੀ ਮਹਾਂਵੀਰ ਸਿੰਘ ਦੇ ਵੱਲੋਂ ਰਣਜੀਤ ਸਿੰਘ ਦਾ ਕਤਲ ਕੀਤਾ ਗਿਆ ਹੈ ਤੇ ਜਿਸ ਦੌਰਾਨ ਉਹਨਾਂ ਦੇ ਵੱਲੋਂ ਰਣਜੀਤ ਸਿੰਘ ਦੀ ਪਤਨੀ ਬਲਜੀਤ ਕੌਰ ਅਤੇ ਮਹਾਂਵੀਰ ਸਿੰਘ ਅਤੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਕੀ ਗੱਲ ਹੋਈ ਹੈ ਸਰ ਜੀ?
ਸਾਨੂੰ ਇਹ ਪਤਾ ਨਹੀਂ ਲੱਗਾ ਕੋਈ ਗੱਲ ਦਾ ਜੀ।
ਤੇ ਕਿੰਨੇ ਜਾਣੇ ਰਹਿੰਦੇ ਸੀ ਇੱਥੇ ਘਰ ਦੇ ਵਿੱਚ ਜੀ?
ਇਹ ਤਿੰਨ ਜਣੇ ਇੱਥੇ ਰਹਿੰਦੇ ਸੀ।
ਇਹ ਕੀ ਨਾਂ ਕੀ ਨੇ ਇਹਨਾਂ ਤਿੰਨਾਂ ਦੇ ਜੀ?
ਇਹ ਕਪਾਲ ਸਿੰਘ ਤੇ ਸਰਪੰਚ ਤੇ ਸਾਡੀ ਚਾਚੀ ਰਹਿੰਦੀ ਸੀ ਤੇ ਦੋਵੇਂ, ਇੱਕ ਨਾ ਸੀਤਾ ਸੀ ਤੇ ਇੱਕ ਨਾ ਹੈਗੀ ਆਪਣੀ ਲੱਖੋ ਸੀ।
ਹਾਂਜੀ। ਉਹਨਾਂ ਦਾ ਨਾਂ ਕੀ? ਹਾਂਜੀ। ਹਾਂਜੀ, ਲੱਖੋ, ਠੀਕ ਹੈ।
ਲੱਖੋ ਸੀ।
ਤੇ ਹੁਣ ਕੋਈ ਇਹ ਤਿੰਨਾਂ ਦੀ ਡੈਥ ਹੋ ਗਈ?
ਹਾਂਜੀ, ਤੇ ਤਿੰਨਾਂ ਦੀ ਡੈਥ ਹੋ ਗਈ।
ਤੇ ਕੀ ਹੋ ਆਹ ਜਿਹੜਾ ਸਮਾਨ ਸਮੂਨ ਖਿਲ ਰਿਹਾ ਪਿਆ, ਕੀ ਮੈਂ
ਇਹਦਾ ਸਾਨੂੰ ਪਤਾ ਨਹੀਂ ਲੱਗਾ, ਸਾਨੂੰ 5 ਵਜੇ ਪਤਾ ਲੱਗਾ ਜੀ। ਉਹ ਸਾਡੇ ਪ੍ਰਾਹੁਣਾ ਇੱਥੇ ਆਇਆ, ਉਹ ਮੱਝਾਂ ਚੋਂਦਾ, ਉਹਦੇ ਹੱਥ ਤੇ ਮੱਝਾਂ ਪਈਆਂ।
ਹੂੰ ਵੀਰੇ ਥੋੜੇ ਮਾਈਕ।
ਇਕਬਾਲ ਸਿੰਘ ਦੀ ਢਾਣੀ ਹੈ ਤੇ ਇਹਨਾਂ ਦੀ ਮਿਸਿਜ ਤੇ ਇਹਨਾਂ ਦੀ ਭਰਜਾਈ, ਇਹ ਇੱਥੇ ਇਕੱਠੇ ਰਹਿੰਦੇ। ਇੱਕ ਇਹਨਾਂ ਕੋਲ ਭਈਆ ਰਹਿੰਦਾ ਇਹਦੇ 25 ਸਾਲ ਤੋਂ, ਤੇ ਜਿਹੜਾ ਭਈਆ ਅਜੇ ਮਿਲ ਨਹੀਂ ਰਿਹਾ। ਤੇ ਇਹ ਇਹਨਾਂ ਦੀ ਆਪਣਾ ਜਿਹੜੀਆਂ ਡੈੱਡ ਬੋਡੀਆਂ ਆ, ਉਹ ਟੇਪ ਲਾ ਕੇ ਮੂੰਹ ਬੰਨੇ ਇਹਨਾਂ ਦੇ ਤੇ ਬਾਹਾਂ ਬੰਨੀਆਂ, ਤੇ ਜਿਹੜਾ ਭਈਆ ਹੈ ਉਹ ਇੱਥੋਂ ਫਰਾਰ ਆ। ਇਹਨਾਂ ਨੇ ਆਪਣਾ ਸਵੇਰੇ ਇਹਨਾਂ ਦੇ ਰਿਸ਼ਤੇਦਾਰ ਆਏ ਕਿਤੇ ਗਾਈਆਂ ਚੋਣ, ਉਹਨਾਂ ਨੇ ਇਤਲਾਹ ਦਿੱਤੀ SHO ਨੂੰ ਕੋਈ ਵੀ ਇਸ ਤਰ੍ਹਾਂ ਡੈੱਡ ਬੋਡੀਆਂ ਪਈਆਂ। ਤੇ ਇੱਥੇ SHO ਸਾਹਿਬ ਤੋਂ ਮੈਂ ਮੌਕੇ 'ਤੇ ਪਹੁੰਚਿਆ, ਬਾਕੀ ਹੁਣ ਛਾਣਬੀਣ ਕਰ ਰਹੇ ਹਾਂ।
ਕਾਹਦੀ ਕੀ ਲੱਗਦਾ ਕਾਹਦੀ ਵਾਰਦਾਤ ਹੋਏਗੀ ਜੀ?
ਇਹਦੇ ਬਾਰੇ ਅਜੇ ਕਰ ਰਹੇ ਤਫਤੀਸ਼ ਵੀ ਕਿਵੇਂ।
ਕਿੰਨੇ ਕਿੰਨੇ ਵਿਅਕਤੀ ਨੇ ਜੀ ਜਿਨ੍ਹਾਂ ਦੀ ਮੌਤ ਹੋਈ ਹੈ?
ਕੋਈ ਲੁੱਟ ਖੋਹ
ਤਿੰਨ ਜਣੇ।
ਕੋਈ ਲੁੱਟ ਖੋਹ ਹੋਈ ਹੋਵੇ, ਘਰ ਦੇ ਸਮਾਨ ਖਿਲਰਿਆ ਹੋਵੇ ਸਰ।
ਸਮਾਨ ਇਹਨਾਂ ਦੇ ਸਾਰੇ ਜਿਹੜੇ ਆਪਣਾ ਬੈੱਡ ਤੋਂ ਖਲਾਰਾ ਪਾਇਆ ਹੈ, ਸਮਾਨ ਜਿਹੜੇ ਲੈ ਕੇ ਗਏ ਨਾਲ।
ਇਹ ਸਰ ਇੱਕ ਵਿਅਕਤੀ ਤੇ ਦੋ ਔਰਤਾਂ ਨੇ।
ਹਾਂਜੀ।
ਦੇਖੋ, ਬੜੀ ਮਾੜੀ ਘਟਨਾ ਹੋਈ ਹੈ ਤੇ ਜਿਹੜਾ ਹਜੇ ਤੱਕ ਦਾ ਜੋ ਮੌਕਾ ਦੇਖ ਕੇ ਆ ਰਿਹਾ ਵੀ ਜਿਹੜਾ ਇਹਨਾਂ ਕੋਲ 25 ਸਾਲ ਤੋਂ ਡੋਮੈਸਟਿਕ ਹੈਲਪ ਸੀਗੀ ਜਾਂ ਜੋ ਵੀ ਭਈਆ ਕੋਲ ਕੰਮ ਕਰ ਰਿਹਾ ਸੀਗਾ ਅਸ਼ੋਕ ਨਾਂ ਦਾ, ਉਹਦਾ ਐਡਰੈਸ ਵਗੈਰਾ ਇਹਨਾਂ ਕੋਲ ਹੈ ਨਹੀਂ, ਬਟ ਉਹਨਾਂ ਦੇ ਬੱਚੇ ਬੁੱਚਿਆਂ ਦੇ ਫੋਨ ਨੰਬਰ ਹੈਗੇ, ਉਹਦੇ ਤੋਂ ਅਸੀਂ ਟਰੈਕ ਕਰ ਰਹੇ ਹਾਂ। ਤਾਂ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਹਜੇ ਤੱਕ ਤਾਂ ਉਹੀ ਮੇਨ ਸਸਪੈਕਟ ਹੈਗਾ। ਉਹਦੇ ਕਿਉਂਕਿ ਕੁਛ ਜਿਹੜਾ ਮੌਕੇ ਤੋਂ ਵੀ ਜੋ ਇੰਡੀਕੇਸ਼ਨਸ ਮਿਲ ਰਹੀਆਂ ਤਾਂ ਉਹਦਾ ਹੀ ਕੰਮ ਲੱਗ ਰਿਹਾ ਹੈ।
ਸਰ, ਇੱਕ ਭਈਆ ਵੀ ਫਰਾਰ ਦੱਸਿਆ ਜਾ ਰਿਹਾ, ਇਹਨਾਂ ਦਾ ਸੰਭਾਵਨਾ ਜਤਾਈ ਜਾ ਰਹੀ ਵੀ ਉਹੀ ਹੈ ਜੀ।
ਉਹ ਹਾਂਜੀ, ਹਜੇ ਤੱਕ ਮੈਂ ਜਿਵੇਂ ਪਹਿਲੇ ਦੱਸਿਆ ਵੀ ਅਸ਼ੋਕ ਨਾਂ ਦਾ ਜਿਹੜਾ ਡੋਮੈਸਟਿਕ ਹੈਲਪ ਜਾਂ ਕੋਈ ਇਹਨਾਂ ਨੇ ਰੱਖਿਆ ਹੋਇਆ ਸੀ 20-25 ਸਾਲ ਤੋਂ, ਉਹਦੇ ਲਈ ਹਜੇ ਤੱਕ ਤਾਂ ਹੈਗਾ ਮੇਨ ਉਹੀ ਸਸਪੈਕਟ ਹੈ।
ਸਰ, ਕੀ ਮਾਮਲਾ ਜਾਪਦਾ ਜੀ?
ਮੇਨ ਤਾਂ ਲੁੱਟ ਖੋਹ ਦਾ ਹੀ ਹੈ ਜੀ, ਕਿਉਂਕਿ ਸਮਾਨ ਸਮੂਨ ਅੰਦਰੋਂ ਸਾਰੀਆਂ ਜਿਹੜੀਆਂ ਤੁਸੀਂ ਮੌਕਾ ਅਗਰ ਦੇਖੋ ਤਾਂ ਸਾਰਾ ਸਮਾਨ ਵਗੈਰਾ ਅੰਦਰੋਂ ਲਿਆ ਹੋਇਆ, ਕੱਢਿਆ ਹੋਇਆ, ਸਾਰੀਆਂ ਅਲਮਾਰੀਆਂ ਅਲਮੂਰੀਆਂ ਖੋਲ੍ਹੀਆਂ ਹੋਈਆਂ, ਤਾਂ ਲੁੱਟ ਦੀ ਨੀਤ ਨਾਲ ਹੀ ਵਾਰਦਾਤ ਕੀਤੀ ਗਈ।
ਹੁਣ ਸਰ ਮਾਮਲਾ ਦਰਜ ਕੀਤਾ ਹੈ?
ਹਾਂਜੀ, ਕੇਸ ਰਜਿਸਟਰ ਹੋ ਕੇ ਤਾਂ ਅਸੀਂ ਬਾਕੀ ਇਨਵੈਸਟੀਗੇਸ਼ਨ ਫਰਦਰ ਕਰਕੇ ਜਲਦੀ ਉਹਨਾਂ ਨੂੰ ਫੜ ਲਾਂਗੇ।
ਸਰ, ਬਾਈ ਨੇ ਮਾਮਲਾ ਦਰਜ ਕਰ ਰਹੇ ਹੋ ਜਾਂ ਅਣਪਛਾਤੇ?
ਹਾਂ ਬਿਲਕੁਲ, ਨਹੀਂ ਜੀ ਨਹੀਂ, ਬਾਈ ਨੇਮ ਹੀ ਦਿਆਂਗੇ।
ਬਾਈ ਨੇਮ।
ਜੀ।
SMZ news ਦੇ ਲਈ ਭਿੱਖੀਵਿੰਡ ਤੋਂ ਕਮਲਜੀਤ ਸਿੰਘ ਦੀ ਰਿਪੋਰਟ।